ਮੈਂ ਸਾਡਾ ਆਪਣਾ ਅੱਜ ਦੀ ਗੱਲ ਕਰ ਲਗਾ ਸਾਡੀ ਨੂੰ ਆਪਣਾ ਅੱਜ ਦੀ ਗੱਲ ਕਰ ਦੋ ਸਾਡੀ ਤੁਸੀਂ ਸਾਡੇ ਦਾ ਸਿਆਣਾ ਦੇ ਜੇ ਨੋਟਸ ਕਰੋ ਆਪਣਾ ਹੱਥੇ ਲਿਖ ਦਲ ਲਗਾ ਜੇ ਨੋਟਸ ਕਰੋ ਜੀ ਜੇ ਜੇ ਨੋਟਸ ਤਾਰੀਵਾਲ ਸਾਹਿਬ ਅ ਸਿੱਧੀਆਂ ਜੋ ਬੜਾ ਜ਼ਰੂਰੀ ਹੈ ਤਾਂ ਪੜ ਲਓ ਵੈਸੇ ਪੜਦਾ ਨਹੀਂ ਹੁੰਦਾ ਕੋਈ ਬੜਾ ਜ਼ਰੂਰੀ ਹੈ ਤਾਂ ਪੜ ਲਓ ਫਾਇਦਾ ਨਹੀਂ ਹੁੰਦਾ ਬੜਾ ਬੋਲਣ ਲੱਗਾ ਬੋਲੋ ਬੋਲੋ ਜੀ ਜੀ ਸਾਡਾ ਆਪਣਾ ਲਿਖ ਕੇ ਠੀਕ ਹੈ ਪੁਆਇੰਟ ਆ ਗਿਆ ਤੁਹਾਡਾ ਕਨਵੇਟ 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 ਜੀ ਤਾਰੀਵਾਲ ਆਪਣਾ

ਜਿਹੜੇ ਜਦੋਂ ਪਾਪ-ਪਾਤ ਦੀਆਂ ਜੰਗਾਂ ਲੱਗਦੀਆਂ ਅਸੀਸ ਸਾਹਿਬ ਆਪਣਾ ਰਨਿੰਗ ਕਮੈਂਟਰੀ ਨਾ ਕੀਤੀ ਜਾਵੇ ਵੀ ਅਪਲੀਜ਼ ਜੀ ਸਾਡੀ ਸੀਰੀਅਸ ਹੋ ਜੋ ਆਪਾਂ ਜਿੰਦਗੀ ਸੀਰੀਅਸ ਨਹੀਂ ਹੋਣਾ ਪੰਗਾ ਕਦੋਂ ਹੋ ਗਿਆ ਹਾੜਾ ਨੂੰ ਬਾਜਾ ਸਾਹਿਬ ਪੰਗਾ ਕਦੋਂ ਹੋ ਗਿਆ ਹਾੜਾ ਨੂੰ ਚੇਰ ਨੂੰ ਟੈਸਟ ਕਰੋ ਚੇਰ ਨੂੰ ਸਾਡੀ ਵੀ ਗੱਲ ਸੁਣ ਲੋ ਜੀ ਇਹ ਸਾਨੂੰ ਬਖੌਲ ਕਰਦੇ ਆ 15 ਦਿਨ ਹੋ ਗਏ ਹਾੜਾ ਨੂੰ ਇਹスルਤਾਨ ਕੋ ਲੋਧੀ ਗਏ ਬੰਬੂਗਾਂਦ ਤੇ ਚੜ ਕੇ ਇਹਨਾਂ ਦੇ ਪੈਰ ਤੋਂ ਇੱਕ ਵੇਖ ਤੇ ਇੱਕ ਪਾਪ ਮਿੱਟੀ ਨੂੰ ਲੱਗੀ ਆ ਬੈਠਾ ਆਪਣੀ ਦਾਵਨ ਥਾ ਜਿਹੜਾ ਕਹਿੰਦਾ ਚਾਚਾ ਮਿਲਿਆ ਲੈ ਟਿਮ ਕੰਪਲੀਟ ਉਧਰ ਗਿਆ ਕਹਿੰਦਾ ਜਾਂਦੇ ਯਾਰ ਲੈ ਲੈ ਟਿਮ ਬੈਠੋ ਜਾ ਕਰਕੇ ਅਹੀਂ ਚੜਕ ਨਹੀਂ ਜਾਣਾ ਅਹੀਂ ਚੜਕ ਨਹੀਂ ਜਾਣਾ ਉਹ ਤੁਸੀਂ ਬੈਠੋ ਯਾਰ ਦੱਸ ਤੁਸੀਂ ਜਾਂਦੀ ਸਰਦਾ ਦੀ ਇਹ ਰੋਡ ਕੀਤਾ ਜਾਵੇ ਸਭ ਦੇਖੋ ਇਹਨੂੰ ਡੱਕੋ ਸਾਰੇ ਸਦਨ ਜਿਹੜਾ ਇਹ ਬਹੁਤ ਬਹੁਤ ਵੱਡੇ ਏਜੰਡੇ ਵਾਸਤੇ ਸੱਦਿਆ ਗਿਆ ਸੀਗਾ ਪਰ ਮੇਸ਼ਾ ਦੀ ਤਰ੍ਹਾਂ ਜਿਹੜੇ ਸਮਝਦੇ ਕਿ ਅਸੀਂ ਜੰਮੇ ਹੀ ਸਿਆਣੇ ਆ ਜਿਹੜੇ ਸਮਝਿਆ ਕਿ ਸਾਡੇ ਤੋਂ ਬਿਨਾਂ ਅਕਲ ਕਹੇ ਨੂ ਨਹੀਂ ਸਾਰ ਹਰ ਗੱਲ ਤੇ ਸਾਨੂੰ ਟਿੱਚਰਾ ਕਰਦੇ ਆ ਮਖੌਲ ਕਰਦੇ ਆ ਸਭ ਬਹੁਤ ਮੁਖਾਲ ਕਰਦੇ ਆ ਬਹੁਤ ਬਹੁਤ ਗੱਤ ਕਹਿੰਦੇ ਆ ਪਰ ਮੈਂ ਤੇ ਆਪਣੇ ਆਪਣੇ ਦੀ ਦੀ ਗੱਲ ਕਰਨਾ ਚਾਹੁੰਦਾ ਅਜਨਾਲੇ ਦੀ ਪੰਜਾਬ ਦੀ ਵੀ ਕਰਨਾ ਚਾਹੁੰਦਾ ਅਜਨਾਲਾ ਸਰ ਸਵਾਬ ਦੇ ਉੱਤੇ ਆ ਅਸੀਂ ਜੰਗਾਂ ਦੀ ਮਾਦਵੀ ਚੱਲਦੇ ਆ ਅਸੀਂ ਸਭ ਜੋ ਹੜ ਆਉਂਦੇ ਆ 1988 ਦੇ ਵਿੱਚ 23 ਦੇ ਵਿੱਚ ਹੋਰ ਜਿਹੜਾ ਹੜਾਂ ਦੇ ਵਿੱਚ ਨੁਕਸਾਨ ਹੋਇਆ ਸਭ ਮੈਨੂੰ ਦੁੱਖ ਹੈ ਗਲਤਿਓ ਕਰਨੀ ਚਾਹੀਦੀ ਸੀਗੀ ਸਵਿੱਕਰ ਸਾਹਿਬ ਕੋਨੇ ਵਾਲ ਮਾਸੀ ਵਾਲਾ ਸਿੰਘੋ ਕੇ ਨਿਸੋ ਕੇ ਜੱਟਾ ਪਸ਼ੀਆ ਸਜਾਦਾ ਰੂੜੇ ਵਾਲ ਮੰਗਲ ਸੋਹ ਦਰਿਆ ਮੂਸਾ ਬਲਕਪੂਰਾ ਸਭ ਮੈਂ ਤੁਹਾਨੂੰ ਘਟੋ ਘਰ 30 ਪਿੰਡ ਇੱਕ ਮਿੰਟ ਦੇ ਚਿਰ ਦੇ ਦਿੰਦਾ ਉਹ ਲੋਕ ਅੱਜ ਸਦਨ ਵੇਖ ਰਿਹਾ ਜਿੰਨਾਂ ਦੀਆਂ ਜ਼ਮੀਨਾਂ ਦੇ ਵਿੱਚ 8-8 ਫੁੱਟ ਵੇਤ ਆ ਗਈ ਐ ਸਾਡਾ ਸਦਨ ਨਾਲ ਵੇਖ ਰਿਹਾ ਕਿ ਸਦਨ ਨਾਲ ਸਾਡੇ ਨਾਲ ਕੀ ਫੈਸਲਾ ਕਰਦਾ ਉਹ ਸਦਨ ਚ ਕੀ ਹੋ ਰਿਹਾ ਸਦਨ ਚ ਰੱਖੋ ਕੀ ਹੋਗਾ ਦੋਸ਼ ਲਾਵੇ ਸਭ ਦੋਸ਼ ਤੇ ਦੋਸ਼ ਆਹ ਕਰਤਾ ਜੀ ਤੁਸੀਂ ਆਹ ਕਰਤਾ ਜੀ ਸਾਡਾ ਪੜਾਵਾਂ ਵੀ ਕਦੀ ਲੈ ਕੇ ਆ ਕੇ ਉਹ ਕਿ ਤੁਸੀਂ ਕੀ ਕੀਤਾ ਤੁਸੀਂ ਹਮੇਸ਼ਾ ਆਉਂਦੇ ਹੋ ਤੁਸੀਂ ਆਹ ਕਰਤਾ ਗੁਰਸੱਭ ਨੇ ਆਹ ਕਰਤਾ ਫਲਾਣੇ ਨੇ ਆਹ ਕਰਤਾ ਮੇਰੀ ਬੇਨਤੀ ਹੈ ਸਰ ਇਹਨਾਂ ਪਿੰਡਾਂ ਦੇ ਵਿੱਚ ਹਜ਼ਾਰਾਂ ਏਕੜ ਜ਼ਮੀਨ ਸਭ ਅਰੇਤ ਬਾਗੀ ਉੱਥੇ ਮਾਲੂਥਲ ਬਣ ਗਿਆ ਸਰ ਮੈਂ ਚੇਤੇ ਹੋਊਗਾ ਤੁਹਾਨੂੰ ਸਪੀਕਰ ਸਾਹਿਬ ਮੈਂ ਪਿਛਲੀ ਇੱਕ ਵਿਧਾਨ ਸਭਾ ਦੇ ਵਿੱਚ ਇੱਕ ਮੁੱਦਾ ਠਾਉਣ ਲੱਗਾ ਸੀਗਾ ਮੈਂ ਮੰਤਰੀ ਸੀਗਾ ਤੁਸੀਂ ਵੀ ਮੈਨੂੰ ਕਹਿਤਾ ਕਿ ਬੈਠ ਜਾਓ ਮੈਂ ਬੈਠ ਗਿਆ ਮੈਂ ਉਸ ਸਮੇਂ ਕਿਹਾ ਸੀਗਾ ਕੰਡਿਆਲੀ ਤਾਲ ਤੋਂ ਪਾਰ ਰਹਿੰਦਾ ਕਿਸਾਨ ਉਨਸਰ ਬੇਲਿਹਕ ਨਕਸ਼ੇ ਚਾਜਦੇ ਆ ਉਹ ਪਾਣੀ ਕਿੱਥੋਂ ਲਾਵੇ ਕਿਸੇ ਨੇ ਗੱਲ ਨਹੀਂ ਸੁਣੀ ਐਦਾਂ ਹੀ ਮਖੌਲ ਦਾ ਆ ਗਿਆ ਸੀਗਾ ਐਦਾਂ ਮਜ਼ਾਕ ਦਾ ਆ ਗਿਆ ਸੀਗਾ ਜਿੰਨਾ ਮਰਜ਼ੀ ਮਜ਼ਾਕ ਡਾਲੋ ਜਿੰਨਾ ਮਰਜ਼ੀ ਮਜ਼ਾਕ ਡਾਈ ਜਾਓ ਅਸੀਂ ਲੋਕਾਂ ਦੀ ਲੜਾਈ ਲੜਾਂਗੇ ਸਭ ਲੋਕਾਂ ਲਈ ਲੜਾਂਗੇ ਮੈਂ ਕਿਹਾ ਸੀ ਨਾ ਅੱਜ ਸਭ ਚਾਜਦੇ ਦੇਖੋ ਹੌਸ ਦੀ ਇੱਕ ਕਮੇਟੀ ਬਣਾਓ ਮਦਦ ਸਵਾਦੀ ਇੱਕ ਕਬੇਤੀ ਬਣਾ ਆਵਾਜ਼ੀ ਦੇ ਦਰਿਆ ਦੇ ਕੰਢਿਆਂ ਦੇ ਉੱਤੇ ਜਿਹੜੀ ਜ਼ਮੀਨ ਮਾਲੂਥਲ ਬਣ ਗਈ ਆ ਉਹਦਾ ਆਵਾਜ਼ ਉਹਦਾ ਵਾਲੀਵਾਸ ਉਹਦਾ ਦੇਨਦਾਰ ਕੌਣ ਕਿੱਥੇ ਗਿਆ ਕੇਂਦਰ ਸਰਕਾਰ ਸਾਹਿਬ ਅਸੀਂ ਕਹਿ ਰਹੇ ਸੀਗੇ ਸਰ ਗੋਲਨੀ 88 ਦੀ ਵਗੀ ਆ 60 80 ਦੇ ਸਭ ਤੋਂ ਜ਼ਿਆਦਾ ਗਈ ਆ سارے ਮੁੱਦੇ ਕੇਂਦਰ ਸਰਕਾਰ ਨੇ ਹੱਲ ਕਰਨਾ ਸੀਗਾ ਅਸੀਂ ਬਾਅਦ ਬਾਅਦ ਕਹਿੰਦੇ ਆ ਤੇ ਕੇਂਦਰ ਸਰਕਾਰ ਦਖਲਅਧੀ ਕਰੇ ਅਸੀਂ ਬਾਦਰ ਤੇ ਲੜਦੇ ਆਂ ਅਸੀਂ ਬਾਦਰ ਤੇ ਪਈਆਂ ਆਂ 4 ਮਹੀਨੇ ਪਹਿਲਾਂ ਸਦੂਲ ਦੀ جنگ ਦੇ ਵਿੱਚ ਸਾਡਾ ਜਾੜਾ ਹੋਇਆ ਸੀਗਾ ਹੁਣ ਫੇਰ ਦਵਾਦਾ ਸਾਡਾ ਸਰ ਸਭ ਕੁਝ ਉੱਜੜ ਗਿਆ ਸਾਡੇ ਟਰੈਕਟਰ ਸਾਜੀ ਤੁਸੀਂ ਫਸਲਾਂ ਫਸਲਾਂ ਜੜੀਆਂ ਜ਼ੋਰਦੀਆਂ ਵੇਖੇ ਆਣ ਗਿਆ ਅਜ ਨਾਲੇ ਦੀ ਧਤੀ ਦੇ ਉੱਤੇ ਟਰੈਕਟਰ ਟਾਲੀਆਂ ਤੰਬਾਈਆਂ ਹੱਲਾ ਸਾਰੇ ਲੋਕਾਂ ਦੇ ਘਰ ਵਰਗੇ ਲੋਕਾਂ ਦੇ ਘਰ ਵਰਗੇ ਸਾਥ ਗਰੀਬਾਂ ਦੇ ਕਾਜ਼ ਉੜ ਗਏ ਫਸਲਾਂ ਉੜ ਗਈਆਂ ਕਮਾਜ ਉੜ ਗਏ ਤੇ ਲੀਡਰ ਕਿਹੜੇ ਕਮਾਣ ਲੱਗਿਆ ਕਿ ਵੋਟਾਂ ਕਿੱਦਾਂ ਬਣੀਆਂ ਉੱਥੇ ਲੋਕਾਂ ਨੂੰ ਚਿੰਤਾ ਕਿ ਸਾਡੇ ਘਰ ਕਿੱਦਾਂ ਬਣਨ ਸਾਨੂੰ ਮਾਝਾ ਕਿੱਦਾਂ ਮਲੇ ਕਾੜ ਦਊਗਾ ਮਾਝਾ 20 ਲੱਖ ਦਾ ਕਿਲਾ ਸੀਗਾ ਉੱਥੇ 20 ਲੱਖ ਦਾ ਸਰ ਕਿਲਾ ਸੀਗਾ ਜਿੱਥੇ ਅੱਜ ਅੱਠ ਅੱਠ ਫੋਟੇ ਦੇ ਚੜ ਗਈ ਹੈ ਮੈਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕੀਤੀ ਸੀਗੀ ਮਾਝੋਕ ਸਦਾ ਭਗਵਾਨ ਸਿੰਘ ਮਾਝੀ ਜੀ

ਕਸਾਂ ਆਪਣੀਆਂ ਜ਼ਮੀਨਾਂ ਤੋਂ ਰੇਟ ਕੱਢ ਰਹੇ ਆ। ਉਹ ਸਰ ਕੰਡੇਆ ਦੀ ਤਾਹ ਤੋਂ ਬਾਅਦ ਜਿੱਥੇ ਪੀਐਸਐਫ ਦੇ ਗੇਟ ਲੱਗੇ ਆ। 7-7 ਫੁੱਟ ਦੇ ਰੇਟ। ਸਾਡੇ ਇਹਨਾਂ ਨੂੰ ਪੁੱਛੋ ਕਿਦਾਂ ਦੇ ਗਰੂਗੀ। ਉਹ ਕੇਂਦਰ ਸਰਕਾਰ ਦੇ ਅੰਦਰ ਆਉਂਦੇ ਆ। ਜੋ ਸਾਡੇ ਦਾ ਕਾਨੂੰਨ ਲਾਗੂ ਕਰਸਿਆ। ਕਹਿੰਦੇ ਤੁਸੀਂ 50 ਕਿਲੋਮੀਟਰ ਦੇ ਘੇੜੇ ਚਾਹੁੰਦੇ ਹੋ। 50 ਕਿਲੋਮੀਟਰ ਬੀਆ ਸਰ ਦੇ ਅੰਦਰ ਆਉਂਦੇ ਹੋ ਸੱਦ ਹੋਣੀ ਅਸੀਂ ਆਉਂਦੇ ਹੁਣ ਕਿੱਥੇ ਕਹਿੰਦੇ ਸਰਕਾਰ ਸਾਹਿਬ ਹੁਣ ਕਿੰਨੇ ਦਾ ਸਰਕਾਰ ਕਿੱਥੇ ਆ ਹੁਣ ਕਿੱਥੇ ਆ ਕਿੰਨੇ ਦੇਣਾ ਸਾਨੂੰ 20 ਲੱਖ ਰੁਪਏ ਪੱਕੇ ਕਿੱਲੇ ਦਾ ਕਿੰਨੇ ਦੇਣਾ ਸਭ ਉੱਥੇ ਹਜ਼ਾਰਾਂ ਇੱਕ ਦੀ ਵੀ ਜ਼ੁਰਗੀ ਆਉ ਮੈਂ ਤੁਹਾਨੂੰ ਦੱਸਦਾ ਕਿਦਾਂ ਟਰੈਕਟਰ ਲੋਕ ਰਾਵੀ ਦੇ ਵਿੱਚੋਂ ਦੱਬੇ ਆਪਣੇ ਕੱਢ ਰਹੇ ਰਾਵੀ ਦੇ ਵਿੱਚੋਂ ਦੱਬੇ ਟਰੈਕਟਰ ਲੋਕ ਕੱਢ ਰਹੇ ਆ ਸੋ ਆਪਾਂ ਨੂੰ ਸੱਚ ਸਜੀਦਾ ਹੋਣਾ ਚਾਹੀਦਾ ਜਜ਼ਬਾਤੀ ਗੱਲਾਂ ਕਰਕੇ ਮਾਹੌਲ ਖਰਾਬ ਕਰਕੇ ਆਪਾਂ ਚਲੇ ਜਾਂਦੇ ਆ ਪਰ ਲੋਕ ਵਿਚਾਰੇ ਵੇਖਣ ਦੇ ਅੱਜ ਦੇ ਸੈਸ਼ਨ ਨੂੰ ਸultanpur Lodhi ਦੇ ਲੋਕ ਵੇਖਣ ਦੇ ਸultanpur Lodhi ਦੇ ਲੋਕ ਦੇਖਦੇ ਅਸਰ ਸੋਚ-ਪੋਚ ਦੇ ਦੇਖਦੇ ਪੱਟੀ ਦੇ ਦੇਖਦੇ ਲਾਲ ਸਿੰਘ ਭੁੱਲਤ ਬੈਠਾ ਸaddo ਦੇਖਦੇ ਕਿ ਸਦਨ ਸਾਡੇ ਬਾਦ ਕੀ ਕਹਿੰਦਾ ਤੇ ਸਦਨ ਸਦਨ ਦਾ ਲੀਡਰ ਦੇਖੋ ਤੁਸੀਂ ਸਰ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਬڑے بڑے ਵੱਡੇ ਮਾਪੂਸਾ ਵਾਲੇ ਦੇ ਵਿੱਚ ਸਪੀਕਰ ਸਾਹਿਬ ਤੁਸੀਂ ਵੀ ਆਏ ਕਾਸੇ ਵਾਲੇ ਸਨ ਸਤ ਸੁਬਾਨ ਸਿੰਘ ਜੀ ਬਾਬਾ ਦਿਖਤਾਰ ਸਿੰਘ ਜੀ ਤੰਦਾਲ ਨਾਲੇ ਬਾਬਾ ਸੁੱਖਾ ਸਿੰਘ ਸਹਾਰੀ ਜਾਵੇ ਸਭ ਉੱਥੇ ਬੰਦ ਬੰਨ੍ਹਦੇ ਨੇ ਸੇਵਾ ਕਰਦੇ ਆ ਗਿਆਨੀ ਨਗਵੀਤ ਸਿੰਘ ਜੀ ਕਾਲ ਤੱਕ ਦੇ ਸਾਬਕਾ ਜ਼ਾਇਦਾਦ ਬਾਬਾ ਸਾਹਿਬ ਦੇ ਹੱਦਗਰੰਥੀ ਭਾਈ ਬਲਦੇਵ ਸਿੰਘ ਵਡਾਲਾ ਆਪਣੀਆਂ ਟੀਮਾਂ ਲੈ ਕੇ ਸਰਤੰਭਾ ਘਾਏ ਸਭ ਮੈਨੂੰ ਕਹਿਣ ਦੇ ਵਿੱਚ ਆਪਣੇ ਐਮਪੀ ਸਾਹਿਬ ਵੀ ਲੱਗੇ ਸਾਡੇ ਐਮਪੀ ਸਾਹਿਬ ਸੰਗੀ ਸਾਹਿਬ ਸਭ ਦਿੱਲੀ ਤੋਂ ਆ ਕੇ ਹੋਏ ਸਾਡੇ ਨਾਲ ਟਰੈਕਟਰ ਚੋਂ ਆਉਂਦੇ ਆ ਸਭ ਕਿੱਥੇ ਗਏ ਅੱਜ ਇਹਨਾਂ ਨੇ 75 ਸਾਲ ਦੇ ਚਤਤ ਰਾਜ ਕੀਤਾ ਕਿੱਥੇ ਗਏ ਕਿੱਥੇ ਗਏ ਸਾਹਿਬ ਬੰਗੂ ਘਾਤਾ ਤੇ ਚੜ ਗਏ ਜੀ ਉਸ ਲੋਗਾਂ ਵੱਲੇ ਕਿੱਥੇ ਗਏ ਸਾਹਿਬ ਸੋਧੋ ਪਿਆਗੀ ਸਾਡੀ ਸੋਲਣ ਸੰਗੋ ਬਾਜੋ ਸਾਹਿਬ ਸੁਣੋ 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 ਕਿੱਥੇ ਜਾਓ ਸੁਣੋ ਉਹ ਸੁਣੋ ਦੀਰ ਰੈਸ ਕਰੋ ਉਹ ਸੁਣੋ ਜੋ ਵੀ ਕੁਝ ਚੇਹਰ ਦੀ ਆਗਿਆ ਤੋਂ ਬਿਨਾ ਕਿਹਾ ਜਾਂਦਾ ਰਿਕਾਰਡ ਨਾ ਕੀਤਾ ਜਾਵੇ ਚੇਹਰ ਨੂੰ ਰੈਸ ਕਰੋ ਮੈਂ ਚੇਹਰ ਨੂੰ ਰੈਸ ਕਰਾਂ ਨਾ ਮਾਹੌਲ ਨੂੰ ਤੁਸੀਂ ਕਰੋ ਤੁਸੀਂ ਬੈਠੋ ਜੀ ਬਾਏ ਬਾਏ ਜੀ ਬੈਠੋ ਤੁਸੀਂ ਸਾਬ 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 ਜਦ ਹੀ ਇੱਕਾ ਸੁਣੋ ਤੁਸੀਂ ਤੁਸੀਂ ਦੋ ਵਾਰ ਗੱਲ ਕੁੜੀ ਨਾਲ ਦੋਨਾਂ ਨੂੰ ਹੀ ਇਸ ਅਬਾਊਟ ਟ ਫਿਨਿਸ਼ ਹੀ ਇਜ਼ ਅਬਾਊਟ ਟੂ ਫਿਨਿਸ਼ ਸਾਥੀ ਹੀ ਇਜ਼ ਅਬਾਊਟ ਟੂ ਫਿਨਿਸ਼ ਜੀ ਜੀ ਵੱਡੇ ਵੱਡੇ ਮਾਪੂਸ ਸਿੱਖ ਉੱਤਰਾਖੰਡ ਤੋਂ ਜੁਪੀ ਤੋਂ ਹਰਿਆਣੇ ਤੋਂ ਰਾਜਸਥਾਨ ਤੋਂ ਦਿੱਲੀ ਤੋਂ ਪੰਜਾਬ ਦੇ ਕੋਨੇ-ਕੋਨੇ ਤੋਂ ਪੰਜਾਬੀ ਗਏ ਟਰਾਲੀਆਂ ਭਰ-ਭਰ ਕੇ ਟਰੱਕ ਭਰ-ਭਰ ਕੇ ਉਹਨਾਂ ਨੇ ਸਾਡੀ ਬਾਹ ਫੜੀ ਸਾਲ ਲੀਡਰ ਗਏ ਮੋਦੀ ਸਾਹਿਬ ਨੇ ਸੰਤਰੀ ਮੰਤਰੀ ਭੇਜੇ ਆਪਣੇ ਖਾਲੀ ਹੱਥੀ ਗਏ ਖਾਲੀ ਹੱਥੀ ਵਾਪਸ ਆ ਗਏ ਕੋਛ ਨਹੀਂ ਦਿੱਤਾ ਅਸੀਂ ਕੀ ਕਹਿੰਦਾ ਸੀ ਮੈਂ ਅੱਜ ਵੀ ਕਹਿੰਦਾ ਹੌਸਲੇ ਵਿੱਚ ਤੇ ਜਿਹੜੇ ਨਾਲੇ ਨੂੰ ਦਬਾ ਦਾ ਪਾਣਾ ਤੇ ਖੜੇ ਕਰਨ ਵਾਸਤੇ ਮੋਦੀ ਸਾਹਿਬ ਨੂੰ ਲੈਟਰ ਲਿਖੀ ਸੀ ਸੈਦਾ ਚੌਹੰਦਾ ਨਾਲ ਮੀਟਿੰਗ ਕੀਤੀ ਮੈਂ ਇਹ ਸੰਗ 2000 ਕਰੋੜ ਰੁਪਏ ਦਿਓ ਅਸੀਂ ਉੱਜੜ ਗਏ ਨਾਲੇ ਵਾਲੇ ਸਾਡੀ ਗੱਲ ਨਹੀਂ ਸੁਣੀ ਗਈ ਸਾਹਿਬ ਇਹਨਾਂ ਦਾ ਬੇਟਾ ਆਇਆ ਆਹ ਦੇਖੋ ਜਾ ਦੇ ਕਿੰਨੇ ਇਹਨਾਂ ਦਾ ਬੇਟਾ ਆਇਆ ਸੋਲ ગાંધી ਜੀ

جو بھی چی آگیا تو کرو میں صاحب کہ بہت لوگ آئے بہت لوگ ساتھی سرکار ਸਤ ਜੀ ਚਲੋ ਬੋਲੋ ਸਰ ਸੇਵਾ ਬਾਬਾ ਜੀ ਨੂੰ ਸਲ ਤੇ ਬੈਠ ਜਾ ਠੀਕ ਹੈ ਜੀ ਹੋਰ ਕੋ ਬੋਲਣਾ ਅਗੇ ਕਿ ਨਕਸ਼ੇ ਜਰਾ ਮੈਂ ਬੋਲਣਾ ਮਹਾਰਾਜ ਤੁਸੀਂ 15 ਮਿੰਟ ਲੈ ਗਏ ਚਲੋ ਇਹ ਬੋਲਣਾ ਤੂੰ ਦਬਾਓ ਤੁਸੀਂ ਬਾਪੜੀ ਗਾ ਤੁਸੀਂ ਆਲਦੀ ਗੱਲ ਜਾਰੀ ਰੱਖੋ ਜੀ ਮੈਂ ਮੈਂ ਗੱਲ ਲਿਖਾ ਦੇ ਆਪੀ ਸਰ ਅਮਰ ਸਾਹਿਬ ਚਲੋ ਬੋਲੋ ਜੀ ਤੁਸੀਂ ਬੋਲੋ ਜੀ ਹਾਂ ਮੈਂ ਹੁਣ ਤੇ ਜਵਾਬ ਦੇਣ ਲੱਗਾ ਜੇ ਆ ਜਿਹੜਾ ਬਾਜਾ ਸਾਹਿਬ ਕਹਵੇ ਇੱਕ ਨਾ ਟੁੱਟੀ ਦੀ ਦੀ ਇਹ ਗੱਲ ਕਾਵੇ ਸਭ ਲੋਕਾਂ ਦਾ ਪੀਅ ਮਖਤਾਬ ਆਵਾਸ ਸਿੱਖਾਵਾ ਮੁੰਡਾ ਇਹ ਕਿ ਕਿੰਨੇ ਕਾਂਗਦਸੀ ਇੰਨੀਆਂ ਬੇਹੁਜ਼ੂਰ ਗੱਲਾਂ ਕਰਦੇ ਜੇ ਮੇਰੇ ਪੀਅ ਦੀ ਜ਼ਮੀਨ ਸਾਬ ਤੋਂ ਹੋ ਜਾਵੇ ਸਭ ਇੱਕ ਕਨਾਲ ਉਹ ਤੋਂ ਚਾਹਦੇ ਕੋਈ ਜ਼ਮੀਨ ਹੈ ਕਹਿੰਦੇ ਜੀ ਉਹਦੇ ਨਾਲ ਕੋੜਾਦੀ ਮੇਰਾ ਨਾਮ ਰੈਂਦਾ 24 ਘੰਟੇ ਮੇਰੇ ਕਰ ਦਿੰਦਾ ਸਾਦ ਮੈਂ ਆਪ ਪਿੰਡ ਦੇ ਦੋ ਢੜਿਆਂ ਦੇ ਆਪੋ ਜੀ ਤੋਰਤੀ ਰਹੀ ਬਣਾਉਂਦੀ ਸਭ ਤੋਂ ਕਰਤਾ ਮੈਂ ਅੱਗੋ ਗੱਲ کہہ ਰਿਹਾ ਸੀਗਾ ਸਮਝਾ ਜੀ ਬਾਜਵਾ ਜੀ ਆਪਾਂ ਇੱਥੇ ਰਾਜਨੀਤੀ ਕਰਨ ਨਹੀਂ ਆਏ ਜੀ ਅੱਜ ਦਾ ਸੈਸ਼ਨ ਉਹਨਾਂ ਲੋਕਾਂ ਲਈ ਐ ਜਿੰਨਾਂ ਦੇ ਕੰਮ ਰੁੜ ਗਏ ਵਿਚਾਰਿਆਂ ਦੇ ਜ਼ਮੀਨਾਂ ਰੁੜ ਗਈਆਂ ਘਰ ਖਰਾਬ ਹੋ ਗਏ ਬਿਮਾਰੀਆਂ ਪੈ ਗਈਆਂ ਖੱਜੂ ਰੁੜ ਗਏ ਅਬ ਰਾਜਨੀਤੀ ਕਰਨ ਲੱਗੇ ਐ ਇਹਨਾਂ ਦਾ ਲੋਕ ਦੇਖਦੇ ਆ ਇਹਨਾਂ ਨੂੰ ਲੋਕ ਦੇਖਦੇ ਵੀ ਇਹਨਾਂ ਨੇ ਕੀ ਕੀਤਾ